Audio Jungle. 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 Audio Jungle.
ਹਾਏ ਕਰਦੇ।
ਆਏ ਹਾਏ, ਮਾਹੀ ਆ ਗਈ, ਠੰਡੀ ਵਾਲੀ ਐ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਬਲੌਗ ਨੰਬਰ ਤੇਰਾਂ ਦੇ ਵਿੱਚ। ਹੈ ਨਾ ਹੂੰ ਬਾਬੇ ਸਾਈਂ ਜਾਵਾਂਗੇ ਮੱਥਾ ਟੇਕਣ ਹੁਣ। ਕੋਟ ਪਾ ਕੇ ਰੈਡੀ ਹੋ ਗਏ ਤੇ ਅੜਦੇ ਮੋਟਰਸਾਈਕਲ ਤੇ ਚੱਲਦੇ ਹਾਂ ਬਾਬੇ ਸਾਈਂ। ਲਓ ਜੀ, ਬਾਬੇ ਸਾਈਂ ਜਾ ਕੇ ਆ ਗਏ ਸੀ, ਹੁਣ ਜਾਵਾਂਗੇ ਗਰਾਊਂਡ। ਬੂਟ ਸ਼ੂਟ ਪਾ ਕੇ ਰੈਡੀ ਹੋ ਗਏ ਆ, ਗਲਵਜ਼ ਚੱਕ ਲਈਏ ਮੁੰਡੇ ਦੇ। ਗਰਾਊਂਡ 'ਤੇ ਜਾ ਕੇ ਹੁਣ ਤੁਹਾਨੂੰ ਗਰਾਊਂਡ ਦਾ ਮਾਹੌਲ ਦੇਖ ਸਕਦੇ ਹੋ ਤੁਸੀਂ, ਗਰਾਊਂਡ ਦਾ ਵਿਊ ਇੱਧਰ।
ਬੈਡਮਿੰਟਨ ਦਾ ਗਰਾਊਂਡ ਬਣਾ ਰਿਹਾ ਸਕੂਲ ਵਾਲੇ। ਬੈਡਮਿੰਟਨ ਦਾ ਬੈਡਮਿੰਟਨ ਦਾ ਗਰਾਊਂਡ ਬਣਾ ਰਹੇ ਨੇ।
ਹਾਂ, ਕਲਾ ਓਏ, ਆਪਾਂ ਵੀ ਬਣਾਵਾਂਗੇ ਵਾਲੀਬਾਲ ਦਾ।
ਵੱਡਾ ਆੜੀ ਇਧਰ ਇੱਕ ਆੜੀ, ਦੋ ਆੜੀ ਨੇ।
ਸਤਿ ਸ੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਪਾਓ ਸਟੱਡ ਛੇਤੀ ਪਾਓ ਬਸ, ਜਿਹਨੇ ਨਹੀਂ ਪਾਏ। ਅੱਜ ਧੁੱਪ ਲੱਗੀ ਹੋਈ ਆ ਪੂਰੀ ਤਕੜੀ ਗਰਾਊਂਡ ਨੂੰ। ਵਿੱਚੋਂ ਵਿੱਚੋਂ ਡੱਬ ਹੈਗੇ ਨੇ ਗਿੱਲਾ ਥੋੜਾ ਥੋੜਾ ਇੰਨਾ ਕੁ। ਪਰ ਇਹ ਖੇਡ ਸਕਦੇ ਆ ਇਹਦੇ ਹੁਣ, ਖੇਡ ਸਕਦੇ ਆ, ਖੇਡ ਸਕਦੇ ਆ। ਹੁਣ ਇਹਨਾਂ ਨੂੰ ਲਵਾ ਲਈਆਂ ਗੇੜੇ ਦੋ ਦੋ ਤਿੰਨ ਤਿੰਨ, ਫੇਰ ਦਿਖਾਉਣੇ ਆ। ਆਹ ਤਾਂ ਸੋਹਣਾ ਕੰਮ ਹੋ ਗਿਆ ਯਾਰ ਆਹ ਵਾਲਾ ਤਾਂ। ਬੈਡਮਿੰਟਨ ਦਾ ਗਰਾਊਂਡ ਵੀ, ਬੈਡਮਿੰਟਨ ਵੀ ਖੇਡਿਆ ਕਰਾਂਗੇ। ਜਿਹੜਾ ਗੁੱਸੇ 'ਚ ਝਾਕੀ ਜਾਂਦਾ
ਹਾਂ, ਸਿੱਧਾ ਜਾ ਕੇ ਓਏ ਸਮਾਈਲ
ਐ ਕਰੀ
ਐ ਕਰ ਦੇ। ਓ
ਓਏ, ਬੋਲਦਾ ਇਹ, ਇਹਨੂੰ ਕਹਿ
ਹਾਂ, ਬੋਲ ਲੈ ਪੂਰਾ।
ਬੋਲ ਪਾ।
ਮੈਂ ਸਬਸਕ੍ਰਾਈਬਰ ਕਰਨਾ,
ਕੀ ਕਰਨਾ?
ਸੱਸਾ ਬੋਲਣ ਵਾਲਾ ਨਹੀਂ ਉਹਦੇ ਵਿਚਾਰੇ ਨੂੰ।
ਲਾਈਕ ਕਰਨਾ ਕਹਿੰਦੇ, ਲਾਈਕ ਕਰਨਾ, ਲਾਈਕ ਕਰਨਾ ਕਹਿੰਦੇ, ਲਾਈਕ।
ਲਾਈਕ ਕਰਨਾ, ਲਾਈਕ ਕਰਨਾ ਹੈ ਕਰੇ ਮੇਰੇ ਵਾਂਗੂ, ਮੇਰੇ ਵਾਂਗੂ।
ਐ ਕਰੇ ਲਾਈਕ ਕਰਨਾ।
ਕੀ ਆ ਉਹ ਕਹਿੰਦਾ ਯਾਰ ਬੇਟੀ ਇਹ ਕਰਤਾ।
ਆ ਦੇਖਿਆ ਕੀ ਹੋ ਰਿਹਾ ਨੇ।
ਹੋ ਗਿਆ ਕੰਮ।
ਬਾਲ ਖਰਾਬ ਹੋ ਗਈ ਸਾਡੀ, ਜੇ ਕੋਈ ਬਾਲ ਦੇ ਸਕਦਾ ਸਾਨੂੰ ਤਾਂ ਦੇ ਸਕਦੇ ਹੋਗੇ ਤੁਹਾਡੀ ਸ਼ਰਧਾ ਅਨੁਸਾਰ।
ਕੱਲ ਵੀ ਐਂ ਕੱਟੀ ਗਏ, ਕੱਲ ਹਵਾ ਕੱਢ ਲਈ ਸੀ ਯਾਰ ਉਹ।
ਹਮ, ਹੁਣ ਇਹਦਾ ਕੀ ਕਰੀਏ?
ਐ ਕਰ ਥੋੜੀ ਹੋਰ ਕੱਢ ਦਿੰਦੇ ਆ।
ਬਾਲ ਪੁੱਛਣੀ ਪਊਗੀ ਬਾਈ ਨੂੰ, ਪੁੱਛਾਂ ਬਾਲ
ਆ ਘੋੜਾ ਨਿਕਲਿਆ, ਮੈਨੂੰ ਦੇ ਦੀਏ।
ਕੀ। ਨਵੀਂ ਬਾਲ ਮੰਗਵਾ ਲਈ ਇੱਕ ਰਾਂ ਵੱਡਿਆਂ ਦੀ ਚੱਕ ਲੈਂਦੀ ਖੇਡਣ ਵਾਸਤੇ।
ਮੈਂ ਲਿਆਇਆ ਯਾਰ।
ਰੱਖੂ।
ਹੈਲੋ ਬਾਈ, ਸਬਸਕ੍ਰਾਈਬ ਕਰੋ, ਲਾਈਕ ਐਂਡ ਸ਼ੇਅਰ ਕਰੋ।
ਬਾਕੀ ਸਾਰੇ ਪਲੇਅਰ ਗੇੜੇ ਲਾ ਰਹੇ ਨੇ ਆਪਣੇ। ਬਾਕੀ ਅੱਜ ਦਾ ਵਲੌਗ ਵੀ ਇੱਥੋਂ ਕੁ ਤੱਕ ਹੀ ਹੋਊਗਾ, ਇਹ ਤੋਂ ਵੱਧ ਵਲੌਗ ਨਹੀਂ ਬਣਾਉਂਦਾ। ਆਹ ਬਲੈਣ ਚ ਇਹ ਪਲੇਅਰ ਤੇ ਹੁੰਦੇ ਜਿਹੜੇ ਬਲੈਣਾ ਚ ਆਉਂਦੇ ਨੇਗੇ। ਹੁਣ ਜਾਂਦਾ ਨਾ ਉੱਡਿਆ ਘੋੜੇ ਵਾਂਗੂ। ਉਹ ਸਾਈਕਲ ਤੇ, ਉਹ ਸਾਈਕਲ ਤੇ ਖੜਾ ਇੱਕ ਪਲੇਅਰ ਸਾਡਾ, ਉਹ ਦੇਖਾ ਹੋ ਜਾਂਦਾ। ਗਏ ਵੀ, ਗਏ ਵੀ। ਲਾਇਆ ਲਾਇਆ, ਛੇਤੀ ਲਾਇਆ।